ਨਾਲੇ ਮੈਂ ਅੱਜ ਜੋਤੀ ਕੋਲ ਜਾ ਕੇ ਸਕੂਲ ਦਾ ਕੰਮ ਪੂਰਾ ਕਰ ਲਿਆਉਣੀ ਹੈ ਨਾ ਨਾਲੇ ਉਧਰ ਦੀ ਉਧਰ ਜਾ ਕੇ ਟਿਊਸ਼ਨ ਲਗ ਜਾਈਆਂ ਨਾ ਅੱਜ ਐਂ ਕਰ ਦੂੰ ਮੰਮੀ ਮੈਂ ਆਪਦੀ ਸਹੇਲੀ ਦੇ ਘਰ ਜਾਇਆ ਮਨ ਨਾਲ ਤਾਂ ਸਕੂਲ ਦਾ ਕੰਮ ਪੂਰਾ ਕਰਕੇ ਲੈ ਆਉਣਾ ਨਾਲੇ ਮੈਂ ਉਧਰ ਜਿਹੜਾ ਟਿਊਸ਼ਨ ਨਹੀਂ ਆਵਾਂਗੀ ਆ ਜਾਇਆ ਪੁੱਤ ਟਾਈਮ ਨਾ ਆ ਆ ਜੀ ਮਾੜਾ ਛੇਤੀ ਚੰਗਾ ਮੰਮੀ ਬੂ ਮੈਂ ਤਾਂ ਕੱਲੀ ਕੁੜੀ ਤਾਂ ਤੋਰਤੀ ਮੇਰੇ ਤਾਂ ਦਿਮਾਗ ਚੋਂ ਨਿਕਲ ਗਈ ਕੱਲ ਦੀਆਂ ਖਬਰਾਂ ਹੀ ਵਾਲੀਆਂ ਪੜ੍ਹਨ ਆਈ ਜਾਂਦੇ ਨਾ ਨੇ ਏ ਘੰਟਾ ਬੀਤ ਜਾਂਦਾ ਹੈ ਲੇਕਿਨ ਪ੍ਰਬਲਿੰਗ ਘਰ ਵਾਪਿਸ ਮੈਂ ਹੀ ਆਤੀ ਉਹ ਮੈਂ ਤਾਂ ਮੋੜ ਕੇ ਨੀਆ ਕੱਲੀ ਕੁੜੀ ਤਾਂ ਤੋੜਤੀ ਮੈਂ ਤਾਂ ਮੋੜ ਕੇ ਨੀਆ ਇਹ ਖੜ ਜਾਤੀ ਏ ਅੱਜ ਤਾਂ ਬਾਦ ਪੁੱਤ ਤਾਂ ਕੱਲੀ ਨੇ ਕਿਤੇ ਨਹੀਂ ਜਾਣਾ ਜਿੱਥੇ ਤੂੰ ਜਾਵੇਂਗੀ ਮੈਂ ਤੇਰੇ ਨਾਲ ਜਾਊਂਗੀ ਠੀਕ ਆ ਮੰਮੀ ਜੀ ਜਿਹੜੇ ਸਾਹਬ ਦਾ ਪੁੱਤ ਜੁਗ ਆ ਗਿਆ ਸਾਨੂੰ ਤਾਂ ਪੜਾਉਣ ਤੋਂ ਵੀ ਡਰ ਲੱਗਦਾ ਆ ਜਾ ਘਰੇ ਚੱਲ ਗਏ ਹਾਂਜੀ ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਉਹਨਾਂ ਵੀਡੀਓ ਤੋਂ ਕੀ ਸਿੱਖਿਆ ਮਿਲੀ ਆ ਕਿਰਪਾ ਕਰਕੇ ਆਪਣੀਆਂ ਧੀਆਂ ਨੂੰ ਕੁੜੀਆਂ ਨੂੰ ਜਦ ਸਕੂਲ ਕਾਲਜ ਜਾਣੇ ਹੋ ਤੁਸੀਂ ਛੱਡਣ ਜਾਂਦੇ ਉਹਨਾਂ ਨੂੰ ਲੈ ਕੇ ਵੀ ਆਇਆ ਕਰੋ ਕਿਸੇ ਤੇ ਕੋਈ ਯਕੀਨ ਨਾ ਕਰੋ ਕਿਉਂਕਿ ਹਾਲਾਤ ਬਹੁਤ ਹੀ ਮਾੜੇ ਚੱਲ ਰਹੇ ਨੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ